ਅੱਜ ਅਸੀਂ ਪੈਟਰੋਲ, ਡੀਜ਼ਲ ਤੇ ਸੱਤ ਕਿਲੋਮੀਟਰ ਵਾਟ ਤੋਂ ਵਾਧਾ ਬਿਜਲੀ ਰੇਟਾਂ 'ਚ ਬੇਥਾਹ ਵਾਧਾ ਕਰਤਾ ਪੰਜਾਬ ਸਰਕਾਰ ਨੇ। ਇਹ ਆਮ ਲੋਕਾਂ ਨੂੰ ਛੇ ਸੌ ਯੂਨਿਟ ਮਾਫੀ ਤੋਂ ਬਾਅਦ ਦਾ ਬਹੁਤ ਵੱਡਾ ਭਾਰ ਪੈਣਾ। ਜਦੋਂ ਡੀਜ਼ਲ ਦਾ ਰੇਟ ਵੱਧਦਾ, ਪੈਂਤੀ ਹਜ਼ਾਰ ਬੱਸਾਂ ਤੇ ਭਾਅ ਤੇ ਫਰਕ ਪੈਂਦਾ, ਕਿਰਾਏ ਭਾੜੇ ਵੱਧਦੇ ਆ, ਲੋਕਾਂ ਦੀਆਂ ਜੇਬਾਂ ਕੱਟੀਆਂ ਜਾਂਦੀਆਂ ਬੰਦਾ। ਇਸ ਕਰਕੇ ਪੰਜਾਬ ਸਰਕਾਰ ਜਿਹੜਾ ਵਾਧਾ ਕੀਤਾ ਬਿਜਲੀ ਦੇ ਸੱਤ ਕਿੱਲੋਵਾਟ ਤੱਕ ਤੇ ਨਾਲ ਕੀਤਾ ਡੀਜ਼ਲ ਪੈਟਰੋਲ ਦਾ, ਡੀਜ਼ਲ ਦਾ ਕੀਤਾ ਇਕਾਨਵੇਂ ਪੈਸੇ ਪ੍ਰਤੀ ਲੀਟਰ ਤੇ ਪੈਟਰੋਲ ਦਾ ਕੀਤਾ ਇਕਾਹਠ ਪੈਸੇ। ਇਹਦੇ ਨਾਲ ਚੀਜ਼ਾਂ ਦੇ ਭਾਅ ਅਸਮਾਨੀ ਪੈਣਾ। ਅਸੀਂ ਪੰਜਾਬ ਸਰਕਾਰ ਨੂੰ ਅੱਜ ਵੀ ਕਹਿਣਾ ਚਾਹੁੰਦੇ ਹਾਂ, ਹਿੰਦ ਕਮਿਊਨਿਸਟ ਪਾਰਟੀ ਮਾਰਕਸਵਾਦੀ ਵੱਲੋਂ, ਇਹ ਵਧਾਏ ਰੇਟ ਤੁਰੰਤ ਵਾਪਸ ਲਓ, ਨਹੀਂ ਤਾਂ ਜਿਹੜੀਆਂ ਜਥੇਬੰਦੀਆਂ ਕਾਲ ਦੇਊਗੀ ਅਸੀਂ ਜ਼ੋਰਦਾਰ ਸੰਘਰਸ਼ ਕਰਾਂਗੇ। ਅੱਜ ਮੌਕੇ ਤੇ ਜਦੋਂ ਵਧਿਆ, ਮੌਕੇ ਤੇ ਫਸਟ ਦਿਨ ਅੱਜ ਛੇ ਸਤੰਬਰ ਨੂੰ ਇੱਥੇ ਬਾਬਾ ਗੁਰਦੇਵ ਸਿੰਘ ਪਾਰਕ ਦੇ ਕੋਲ ਪੰਜਾਬ ਸਰਕਾਰ ਦਾ ਪੁਤਲਾ ਫੂਕ ਰਹੇ ਹਾਂ ਤੇ ਦੱਸ ਰਹੇ ਹਾਂ ਵੀ ਆਹ ਹਵਾ ਦਾ ਰੁੱਖ ਦੇਖ ਲਓ, ਲੋਕਾਂ ਨੇ ਮਾਫ ਨਹੀਂ ਕਰਨਾ। ਅੱਜ ਵੀ ਜਿਹੜੀ ਹੱਥਾਂ ਨਾਲ ਦਿੱਤੀਆਂ ਦੰਦਾਂ ਨਾਲ ਖੋਲ੍ਹ ਦੋ, ਇਹ ਵਾਪਸ ਕਰੋ। ਧੰਨਵਾਦ ਜੀ।
ਜਿਹੜੀ ਪੰਜਾਬ ਸਰਕਾਰ ਬਿਜਲੀ ਦੇ ਨਾਂ ਤੇ ਕਿ ਮੈਂ ਬਿਜਲੀ ਲੋਕਾਂ ਦੀ ਮਾਫ, ਫ੍ਰੀ ਬਿਜਲੀ ਦੇਣੀ ਹੈ, ਉਹਦੇ ਨਾਂ ਤੇ ਸਰਕਾਰ ਆਈ ਸੀ, ਅੱਜ ਉਹ ਤੋਂ ਇਹ ਪਿਛਾਂ ਨੂੰ ਮੁੜ ਗਈ ਆ। ਸੱਤ ਕਿਲੋ ਵਾਟ ਲਈ ਇਹਨਾਂ ਬਿਜਲੀ ਦੇ ਜਿਹੜੇ ਰੇਟ ਆ ਨਵੇਂ, ਉਹ ਐਲਾਨ ਕਰ ਦਿੱਤੇ ਆ। ਪੈਟਰੋਲ ਤੇ ਡੀਜ਼ਲ 'ਚ ਜਿੱਥੇ ਦੁਨੀਆ ਭਰ 'ਚ ਪੈਟਰੋਲ ਤੇ ਡੀਜ਼ਲ ਸਸਤਾ ਹੋਇਆ, ਇਹ ਪੰਜਾਬ ਸਰਕਾਰ ਨੇ ਦੋਏ ਚੀਜ਼ਾਂ ਮਹਿੰਗੀਆਂ ਕਰਤੀਆਂ, ਕਿਉਂਕਿ ਇਸ਼ਤਿਹਾਰ ਲਾਉਣ ਲਈ ਪੈਸੇ ਹੈਗੇ ਆ। ਕਰਜ਼ਾ ਲਗਾਤਾਰ ਜਿਹੜਾ ਪੰਜਾਬ ਲੋਕਾਂ ਸਿਰ ਚੜ੍ਹ ਰਿਹਾ, ਕਰਜ਼ਾਈ ਕਰ ਰਿਹਾ ਪੰਜਾਬ ਨੂੰ, ਤੇ ਸਾਰੇ ਹਿੰਦੁਸਤਾਨ 'ਚ ਇਸ਼ਤਿਹਾਰ ਲਾ ਕੇ ਆਪਣਾ ਬੈਨੀਫਿਟ ਕੱਟਣਾ ਚਾਹੁੰਦਾ, ਜਦ ਕਿ ਲੋਕਾਂ ਲਈ ਕੁਝ ਵੀ ਇਦਾਂ ਦਾ ਨਹੀਂ ਦਿੱਤਾ ਜਾ ਰਿਹਾ। ਇਸ ਕਰਕੇ ਇਹ ਜਿਹੜਾ ਅੱਜ ਅਸੀਂ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ, ਕਿਉਂਕਿ ਲੋਕਾਂ ਦੇ ਭਾਰ ਇਹ ਬਹੁਤ ਵੱਡੀ ਭਾ ਇੱਕ ਰਕਮ ਪੰਡ ਜਿਹੜੀ ਹੈ ਉਹ ਲੋਕਾਂ ਤੇ ਪਾਤੀ ਹੈ। ਅਸੀਂ।